ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਬਦ ਹਜ਼ਾਰੇ ਪਾਤਸ਼ਾਹੀ 10ਵੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਪਾਤਸ਼ਾਹੀ 10ਵੀਂ। ਰੇ ਮਨ ਐਸੋ ਕਰ ਸੰਨਿਆਸਾ, ਬਨਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਰਹਾਉ। ਜਤ ਕੀ ਜਟਾ ਜੋਗ ਕੋ ਮੰਜਨ, ਨੇਮ ਕੇ ਨਖਨ ਬਢਾਓ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਬਿਭੂਤ ਲਗਾਓ। ਅਲਪਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਸੀਲ ਸੰਤੋਖ ਸਦਾ ਨਿਰਬਾਹਿਬੋ, ਹੈਬੋ ਤ੍ਰੈ ਗੁਣ ਅਤੀਤ। ਕਾਮ ਕ੍ਰੋਧ ਹੰਕਾਰ ਲੋਭ ਹਠ, ਮੋਹ ਨ ਮਨ ਸਿਉ ਲਿਆਵੈ। ਤਬ ਹੀ ਆਤਮ ਤਤ ਕੋ ਦਰਸੇ, ਪਰਮ ਪੁਰਖ ਕਹਿ ਪਾਵੈ। ਰਾਮਕਲੀ ਪਾਤਸ਼ਾਹੀ 10ਵੀਂ। ਰੇ ਮਨ ਇਹ ਬਿਧ ਜੋਗ ਕਮਾਓ, ਸਿੰਘੀ ਸਾ ਚੱਕਪਟ ਕੰਠਲਾ, ਧਿਆਨ ਬਿਭੂਤ ਚੜਾਓ। ਰਹਾਉ। ਤਾਤੀ ਕੋ ਆਤਮ ਬਸ ਕਰ ਕੀ ਪਿੱਛਾ ਨਾਮ ਆਧਾਰੰਗ। ਬਾਜੇ ਪਰਮ ਤਾਰ ਤਤ ਹਰ ਕੋ ਉਪਜੈ ਰਾਗ ਰਸਾਰੰਗ। ਉਘਟੈ ਤਾਨ ਤਰੰਗ ਰੰਗ ਅਤ ਗਿਆਨ ਗੀਤ ਬੰਧਾਨੰਗ। ਚੱਕ ਚੱਕ ਰਹੇ ਦੇਵ ਦਾਨਵ ਮੁਨ, ਛਕ ਛਕ ਬਿਓਮ ਬਿਮਾਨੰਗ। ਆਤਮ ਉਪਦੇਸ ਭੇਸ ਸੰਜਮ ਕੋ, ਜਾਪ ਸੋ ਅਜਪਾ ਜਾਪੈ। ਸਦਾ ਰਹੈ ਕੰਚਨ ਸੀ ਕਾਇਆ, ਕਾਲ ਨ ਕਬਹੂੰ ਵਿਆਪੈ। ਰਾਮਕਲੀ ਪਾਤਸ਼ਾਹੀ 10ਵੀਂ। ਪ੍ਰਾਨੀ ਪਰਮ ਪੁਰਖ ਪਗ ਲਾਗੋ, ਸੋਵਤ ਕਹਾ ਮੋਹ ਨਿੰਦਰਾ ਮੈਂ, ਕਬਹੂੰ ਸੂਚਤ ਹੈਵ ਜਾਗੋ। ਰਹਾਉ। ਓਰਨ ਕਾ ਉਪਦੇਸਤ ਹੈ ਪਸ਼ੂ, ਤੋਹਿ ਪ੍ਰਬੋਧ ਨ ਲਾਗੋ। ਸਿੰਚਤ ਕਹਾ ਪਰੇ ਬਿਖਿਅਨ ਕਹਿ, ਕਬਹੂੰ ਬਿਖੈ ਰਸ ਤਿਆਗੋ। ਕੇਵਲ ਕਰਮ ਪਰਮ ਸੇ ਚੀਨੋ, ਧਰਮ ਕਰਮ ਅਨੁਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਜਾਂ ਤੇ ਦੂਖ ਪਾਪ ਨ ਭੇਟੈ, ਕਾਲ ਜਾਲ ਤੇ ਤਾਗੋ। ਜੋ ਸੁਖ ਚਾਹੋ ਸਦਾ ਸਭਨ ਕੋ, ਤੋ ਹਰ ਕੇ ਰਸ ਪਾਗੋ। ਰਾਗ ਸੋਰਠ ਪਾਤਸ਼ਾਹੀ 10ਵੀਂ। ਪ੍ਰਭ ਜੂ ਤੋ ਕੈ ਲਾਜ ਹਮਾਰੀ, ਨੀਲਕੰਠ ਨਰਹਰ ਨਾਰਾਇਣ, ਨੀਲ ਬਸਨ ਬਨਵਾਰੀ। ਰਹਾਉ। ਪਰਮ ਪੁਰਖ ਪਰਮੇਸ਼ਰ ਸੁਆਮੀ, ਪਾਵਨ ਪਵਨ ਆਹਾਰੀ। ਮਾਧਵ ਮਹਾ ਜੋਤ ਮਦ ਮਰਦਨ, ਮਾਨ ਮੁਕੰਦ ਮੁਰਾਰੀ। ਨਿਰਬਿਕਾਰ ਨਿਰਜੁਰ ਨਿੰਦਰਾ ਬਿਨ, ਨਿਰਬਿਖ ਨਰਕ ਨਿਵਾਰੀ। ਕਿਰਪਾ ਸਿੰਧ ਕਾਲ ਤ੍ਰੈ ਦਰਸੀ, ਕੋ ਕਿਰਤ ਪਰਸਨਾਕਾਰੀ। ਕੋ ਕਿਰਤ ਪਰਨਾਸਨਕਾਰੀ। ਧਨੁਰ ਬਾਨ ਧ੍ਰਿਤਮਾਨ ਧਰਾ, ਧਰਨ ਬਿਕਾਰ ਸੁਧਾਰੀ। ਹੋ ਮਤ ਮੰਦ ਚਰਨ ਸਰਣਾਗਤ ਕਰ ਕੈ ਲੇਹੁ ਉਬਾਰੀ। ਰਾਗ ਕਲਿਆਣ ਪਾਤਸ਼ਾਹੀ 10ਵੀਂ।
ਬਿਨ ਕਰਤਾਰ ਨ ਕਿਰਤਮ ਮਾਨੋ, ਆਦਿ ਅਜੂਨ ਜੈ ਅਬਿਨਾਸੀ। ਤੈ ਪਰਮੇਸ਼ਰ ਜਾਨੋ। ਰਹਾਉ। ਕਹਾ ਭਇਓ ਜੁਆਨ ਜਗਤ ਮੈਂ ਦਸਕ ਅਸੁਰ ਹਰ ਘਾਏ। ਅਧਿਕ ਪ੍ਰਪੰਚ ਦਿਖਾਏ ਸਭਨ ਕੈ ਆਪੇ ਬ੍ਰਹਮ ਕਹਾਏ। ਭੰਜਨ ਗੜਨ ਸਮਰੱਥ ਸਦਾ ਪ੍ਰਭ ਸੋ ਕਿਮ ਜਾਤ ਗਿਨਾਇਓ। ਤਾ ਤੇ ਸਰਬ ਕਾਲ ਕਿਅਸ ਕੋ ਘਾਇ ਬਚਾਇ ਨ ਆਇਓ। ਕੈਸੇ ਤੋਹਿ ਤਾਰਹਿ ਸੁਨ ਜੜ ਆਪ ਡੂਬਿਓ ਭਵ ਸਾਗਰ। ਛੂਟੋ ਕਾਲ ਜਾਲ ਤੇ ਤਬ ਹੀ ਗਹੋ ਸਰਣ ਜਗਤਾਸਰ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੋ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਤਿਲੰਗ ਕਾਫੀ। ਪਾਤਸ਼ਾਹੀ ਦਸਵੀਂ। ਕੇਵਲ ਕਾਲੀ ਕਰਤਾਰ ਆਦਿ ਅੰਤ ਅਨੰਤ ਮੂਰਤ ਗੜਨ ਭੰਜਨਹਾਰ। ਰਹਾਉ। ਨਿੰਦਾ ਉਸਤਤ ਜਵਨ ਕੇ ਸਮ ਸੱਤਰ ਮਿੱਤਰ ਨ ਕੋਏ। ਕਵਨ ਬਾਟ ਭਲੀ ਤਿਸੈ ਪਥ ਸਾਰਥੀ ਰਥ ਹੋਏ। ਤਾਤ ਮਾਤ ਨ ਜਾਤ ਜਾਕਰ ਪੁੱਤਰ ਪੋਤਰ ਮੁਕੰਦ। ਕਵਨ ਕਾਜ ਕਰਾਹੇਂਗੇ ਧਿਆਨ ਦੇਵਕੀ ਨੰਦ। ਦੇਵ ਦੈਤ ਦਿਸਾ ਵਿਸਾ ਜੈ ਕੀਨ ਸਰਬ ਪਸਾਰ। ਕਉਨ ਉਪਮਾ ਤੋਨ ਕੋ ਮੁਖ ਲੇਤ ਨਾ ਮੁਰਾਰ। ਰਾਗ ਬਿਲਾਵਲ ਪਾਤਸ਼ਾਹੀ ਦਸਵੀਂ। ਸੋ ਕਿਮ ਮਾਨਸ ਰੂਪ ਕਹਾਏ, ਸਿੱਧ ਸਮਾਧ ਸਾਧ ਕਰ ਹਾਰੇ। ਕਿਉ ਹੂੰ ਨ ਦੇਖਨ ਪਾਏ। ਰਹਾਉ। ਨਾਰਦ ਬਿਆਸ ਪਰਾਸਰ ਧਰੂ ਸੇ ਧਿਆਵਤ ਧਿਆਨ ਲਗਾਏ। ਵੇਦ ਪੁਰਾਨ ਹਰ ਹਠ ਛਾਡਿਓ ਤਦਪ ਧਿਆਨ ਨ ਆਏ। ਦਾਨਵ ਦੇਵ ਪਿਸਾਚ ਪ੍ਰੇਤੇ ਨੇਤੈ ਨੇਤ ਕਹਾਏ। ਸੂਛਮ ਤੇ ਸੂਛਮ ਕਰ ਚੀਨੇ ਬਿਰਦ ਨ ਬਿਰਦ ਬਤਾਏ। ਭੂਮ ਆਕਾਸ ਪਾਤਾਲ ਸਭੈ ਸਾਜੇ ਏਕਾਨੇਕ ਸਦਾਏ। ਸੋ ਨਰ ਕਾਲ ਫਾਸ ਤੇ ਬਾਚੇ ਜੋ ਹਰ ਸ਼ਰਨ ਸਿਧਾਏ। ਰਾਗ ਦੇਵ ਗੰਧਾਰੀ ਪਾਤਸ਼ਾਹੀ ਦਸਵੀਂ। ਇਕ ਬਿਨ ਦੂਸਰ ਸੋ ਨ ਚੀਨਾਰ, ਭੰਜਨ ਗੜਨ ਸਮਰੱਥ ਸਦਾ ਪ੍ਰਭ ਜਾਣਤ ਹੈ ਕਰਤਾਰ। ਰਹਾਉ। ਕਹਾ ਭਇਓ ਜੋ ਅਤ ਹਿਤ ਚਿਤ ਕਰ, ਬਹੁ ਬਿਧ ਸਲਾ ਪੁਜਾਈ। ਪ੍ਰਾਨ ਥਕਿਓ ਪਾਹਨ ਕਰ ਪਰਸਤ, ਕਛੂ ਕਰ ਸਿਧ ਨ ਆਈ। ਅਛਤ ਧੂਪ ਦੀਪ ਰਪਤ ਹੈ, ਪਾਹਨ ਕਛੂ ਨ ਖੈਹੈ। ਤਾ ਮੈਂ ਕਹਾ ਸਿਧ ਰਹੈ ਰੇ ਜੜ, ਤੋਹਿ ਕਛੂ ਬਰ ਦੈਹੈ।
ਜੋ ਜੀ ਹੋਤ ਤੋ ਦੇਤ ਕਛੂ ਤੋਇ ਮਨ ਬਚ ਕਰਮ ਵਿਚਾਰ। ਕੇਵਲ ਏਕ ਸ਼ਰਨ ਸੁਆਮੀ ਬਿਨ ਯੋ ਨਾ ਗਤੈ ਉਧਾਰ। ਰਾਗ ਦੇਵ ਗੰਧਾਰੀ ਪਾਤਸ਼ਾਹੀ 10ਵੀਂ। ਬਿਨ ਹਰ ਨਾਮ ਨ ਬਾਚਨ ਪੈ ਹੈ, 14 ਲੋਕ ਜਾਏ ਬਸ ਕੀਨੇ ਤਾਤੇ ਕਾਲ ਪਲੈ ਹੈ। ਰਹਾਉ। ਰਾਮ ਰਹੀਮ ਉਬਾਰ ਨ ਸਕਹਿ ਜਾ ਕੈ ਨਾਮ ਰਟੈ ਹੈ। ਬ੍ਰਹਮਾ ਬਿਸ਼ਨ ਰੁਦਰ ਸੂਰਜ ਸਸ ਤੇ ਬਸ ਕਾਲ ਸਭੈ ਹੈ। ਵੇਦ ਪੁਰਾਨ ਕੁਰਾਨ ਸਭੈ ਮਤ ਜਾ ਕੈ ਨੇਤ ਕਹੈ ਹੈ। ਇੰਦਰ ਫਣਿੰਦਰ ਮੁਨਿੰਦਰ ਕਲਪ ਬੋਤ ਆਵਤ ਆਨੈ ਹੈ। ਜਾ ਕੈ ਰੂਪ ਰੰਗ ਨ ਜਨੇ ਸੋ ਕਿਮ ਸਿਆਮ ਕਹੈ ਹੈ। ਛੂਟੋ ਕਾਲ ਜਾਲ ਤੇ ਤਬਹੀ ਤਾਹਿ ਚਰਨ ਲਪਟੈ ਹੈ। ਵਾਹਿਗੁਰੂ।